ਸਤਿ ਸ੍ਰੀ ਅਕਾਲ ਜੀਓ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਰੂਹਾਨੀ ਘਟਨਾ ਸੁਣਾਉਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਦਿਲ ਕੰਬ ਜਾਂਦਾ ਹੈ ਅਤੇ ਵਿਸ਼ਵਾਸ ਹੋ ਜਾਂਦਾ ਹੈ ਕਿ ਸੱਚਾ ਗੁਰੂ ਕਿਸ ਤਰ੍ਹਾਂ ਕਾਲੇ ਤੋਂ ਕਾਲੇ ਦਿਲ ਨੂੰ ਵੀ ਰੌਸ਼ਨੀ ਵਿੱਚ ਬਦਲ ਦਿੰਦਾ ਹੈ। ਇਹ ਉਹ ਸਮਾਂ ਹੈ ਜਦੋਂ Guru Nanak Dev Ji ਤੇ Bhai Mardana Ji ਆਪਣੀ ਉਦਾਸੀ ਕਰਦੇ ਹੋਏ ਪਹਾੜਾਂ, ਜੰਗਲਾਂ ਅਤੇ ਪਿੰਡਾਂ ਵਿੱਚੋਂ ਲੋਕਾਂ ਨੂੰ ਨਾਮ ਜਪਣ ਦੀ ਦਾਤ ਬਖਸ਼ਦੇ ਰਹੇ ਸਨ। ਰਾਹ ਵਿੱਚ ਇੱਕ ਐਸਾ ਪਿੰਡ ਆਉਂਦਾ ਹੈ ਜਿਸ ਨੂੰ ਲੋਕ Thagaan da pind ਕਹਿੰਦੇ ਸਨ। ਇਸ ਪਿੰਡ ਦਾ ਨਾਮ ਸੁਣ ਕੇ ਹੀ ਲੋਕਾਂ ਦੇ ਪੈਰ ਕੰਬਣ ਲੱਗਦੇ ਸਨ, ਕਿਉਂਕਿ ਇੱਥੇ ਰਹਿੰਦੇ ਸਨ ਦੋ ਨਿਰਦਈ ਠੱਗ, ਜੋ ਰਾਹੀ ਨੂੰ ਸਿਰਫ ਲੁੱਟਦੇ ਹੀ ਨਹੀਂ, ਕਈ ਵਾਰ ਮਾਰ ਹੀ ਦਿੰਦੇ ਸਨ। ਇਹਨਾਂ ਦੀ ਇੱਕ ਝਲਕ ਪੈ ਜਾਣ ਮਾਨੋ ਮੌਤ ਦੀ ਪਰਛਾਈ ਨਾਲ ਟਾਕਰਾ ਹੋ ਜਾਣਾ ਸੀ। ਜਦੋਂ Guru Nanak Dev Ji ਇਸ ਪਾਸੇ ਪਹੁੰਚੇ ਤਾਂ ਨਜ਼ਦੀਕੀ ਪਿੰਡਾਂ ਦੇ ਲੋਕ ਦੌੜੇ-ਦੌੜੇ ਆ ਕੇ ਬੇਨਤੀ ਕਰਨ ਲੱਗੇ, ਬਾਬਾ ਜੀ, ਰੱਬ ਦੀ ਕਸਮ, ਇਸ ਰਸਤੇ ਤੇ ਨਾ ਜਾਇਓ। ਇੱਥੇ ਦੋ ਕਾਤਿਲ ਠੱਗ ਬੈਠੇ ਨੇ, ਉਹ ਕਿਸੇ ਨੂੰ ਵੀ ਜਿੰਦਾ ਨਹੀਂ ਛੱਡਦੇ। ਤੁਸੀਂ ਰੌਸ਼ਨੀ ਹੋ, ਤੁਹਾਡਾ ਸਾਥ ਨਹੀਂ ਅਸੀਂ ਖੋ ਸਕਦੇ। ਪਰ ਗੁਰੂ ਜੀ ਹੌਲੀ ਜਿਹੀ ਮੁਸਕਰਾਹਟ ਨਾਲ ਬੋਲੇ, ਪੁੱਤਰੋ, ਜਿੱਥੇ ਹਨੇਰਾ ਵੱਧ ਹੋਵੇ, ਉੱਥੇ ਦੀ ਸਭ ਤੋਂ ਵੱਡੀ ਲੋੜ ਰੌਸ਼ਨੀ ਦੀ ਹੀ ਹੁੰਦੀ ਹੈ। Bhai Mardana Ji ਭਾਵੇਂ ਕੁਝ ਚਿੰਤਾ ਵਿੱਚ ਸਨ, ਪਰ ਗੁਰੂ ਜੀ ਦੇ ਪੈਰਾਂ ਨਾਲ ਹੀ ਚੱਲ ਪਏ। ਜਿਵੇਂ-ਜਿਵੇਂ ਉਹ ਅੱਗੇ ਵਧਦੇ ਗਏ, ਜੰਗਲ ਗਹਿਰਾ ਹੋ ਰਿਹਾ ਸੀ, ਹਵਾ ਰੁਕ ਰਹੀ ਸੀ, ਪੰਛੀਆਂ ਦੀਆਂ ਆਵਾਜ਼ਾਂ ਵੀ ਚੁੱਪ ਹੋ ਗਈਆਂ ਸਨ। ਇੱਕ ਅਜਿਹਾ ਡਰਾਵਣਾ ਮਾਹੌਲ ਜਿਸ ਨੂੰ ਮਹਿਸੂਸ ਕਰਕੇ ਹੀ ਸਰੀਰ ਕੰਬਣ ਲੱਗੇ। ਇੱਧਰ ਪਿੰਡ ਦੇ ਅੰਦਰ ਦੋ ਠੱਗ, ਜੋ ਲੋਕਾਂ ਵਿੱਚ ਕਾਲੇ ਤੇ ਲਾਲੇ ਦੇ ਨਾਮ ਨਾਲ ਮਸ਼ਹੂਰ ਸਨ, ਪਹਿਲਾਂ ਹੀ ਲੁੱਟ-ਮਾਰ ਲਈ ਤਿਆਰ ਹੋ ਚੁੱਕੇ ਸਨ। ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਸੰਤ ਆ ਰਿਹਾ ਹੈ। ਦੋਨੋਂ ਠੱਗਾਂ ਦੇ ਦਿਲਾਂ ਵਿੱਚ ਲਾਲਚ ਦੀ ਅੱਗ ਲੱਗ ਗਈ। ਕਾਲਾ ਬੋਲਿਆ, ਅੱਜ ਇਹ ਫਕੀਰ ਨਹੀਂ ਬਚਣਗੇ। ਜਿਹੜਾ ਵੀ ਸਾਡੇ ਇਲਾਕੇ ਵਿੱਚ ਆਇਆ, ਕਦਾਚਿਤ ਵਾਪਸ ਨਹੀਂ ਮੁੜੇਗਾ। ਦੋਨਾਂ ਨੇ ਜੰਗਲ ਵਿੱਚ ਦਰੱਖਤਾਂ ਪਿੱਛੇ ਜਾਲ ਵਿਛਾ ਲਿਆ। ਜਦੋਂ Guru Nanak Dev Ji ਉਸ ਥਾਂ ਪਹੁੰਚੇ, ਦੋਵੇਂ ਠੱਗ ਇੱਕਦਮ ਛਲਾਂਗ ਮਾਰ ਕੇ ਸਾਹਮਣੇ ਆਏ। ਪਰ ਜਿਵੇਂ ਹੀ ਉਹਨਾਂ ਦੀ ਨਜ਼ਰ ਗੁਰੂ ਜੀ ਦੇ ਨੂਰਾਨੀ ਚਿਹਰੇ ਤੇ ਪਈ, ਉਹ ਪਲ ਭਰ ਲਈ ਜੰਮ ਗਏ। ਉਹਨਾਂ ਨੂੰ ਲੱਗਿਆ ਜਿਵੇਂ ਸੂਰਜ ਉਹਨਾਂ ਦੀਆਂ ਅੱਖਾਂ ਵਿੱਚ ਚਮਕਿਆ ਹੋਵੇ। ਗੁਰੂ ਜੀ ਨੇ ਹੌਲੇ ਨਾਲ ਕਿਹਾ, ਆਓ ਬੱਚਿਓ, ਤੁਸੀਂ ਬਹੁਤ ਥੱਕੇ ਹੋਏ ਲੱਗਦੇ ਹੋ, ਬੈਠੋ। ਇਹ ਸ਼ਬਦ ਦੋਨਾਂ ਦੇ ਦਿਲਾਂ ਨੂੰ ਇੱਕ ਪਲ ਲਈ ਹਿਲਾ ਗਿਆ।
ਪਰ ਫਿਰ ਉਹਨਾਂ ਦਾ ਜੰਗਲੀ ਮਨ ਜਾਗਿਆ। ਕਾਲਾ ਗੁੱਸੇ ਨਾਲ ਚੀਕਿਆ, "ਬਾਬਾ, ਬਹੁਤ ਨਾਟਕ ਕਰ ਲਿਆ। ਆਪਣਾ ਸਮਾਨ ਸੌਂਪ ਦੇ ਜਾਂ ਅੱਜ ਤੇਰੀ ਕਹਾਣੀ ਖਤਮ।" ਮਰਦਾਨਾ ਜੀ ਪਿੱਛੇ ਹਟ ਗਏ, ਪਰ ਗੁਰੂ ਜੀ ਹਿੱਲੇ ਵੀ ਨਹੀਂ। ਉਹ ਦੋਨੋਂ ਠੱਗ ਹਮਲਾ ਕਰਨ ਲਈ ਅੱਗੇ ਵਧੇ, ਪਰ ਅਚਾਨਕ ਉਹਨਾਂ ਦੇ ਹੱਥ ਰੁਕ ਗਏ। ਉਹਨਾਂ ਦੀਆਂ ਬਾਹਾਂ ਬੋਝਲ ਹੋ ਗਈਆਂ, ਜਿਵੇਂ ਕਿਸੇ ਅਦ੍ਰਿਸ਼ਟ ਸ਼ਕਤੀ ਨੇ ਜਕੜ ਲਿਆ ਹੋਵੇ। ਕਾਲਾ ਕੰਬ ਗਿਆ। ਲਾਲਾ ਬੋਲਿਆ, "ਇਹ ਕੀ ਹੋ ਰਿਹਾ ਹੈ? ਮੈਂ ਤੇ ਚੁੱਕ ਹੀ ਨਹੀਂ ਪਾ ਰਿਹਾ।" Guru Nanak Dev Ji ਨੇ ਹੌਲੇ ਨਾਲ ਕਿਹਾ, "ਪੁੱਤਰੋ, ਜਿਸ ਰਸਤੇ 'ਤੇ ਤੁਸੀਂ ਚੱਲੇ ਹੋ, ਉਹ ਤੁਹਾਨੂੰ ਮੌਤ ਦਿੰਦਾ ਹੈ, ਪਰ ਮੈਂ ਤੁਹਾਨੂੰ ਜੀਵਨ ਦੇ ਆਇਆ ਹਾਂ।" ਦੋਨੋਂ ਠੱਗ ਹੈਰਾਨ ਰਹਿ ਗਏ। ਗੁਰੂ ਜੀ ਦੇ ਹਰ ਸ਼ਬਦ ਨਾਲ ਉਹਨਾਂ ਦੇ ਦਿਲ ਵਿੱਚ ਕਾਲਖ ਹਟਣ ਲੱਗੀ। ਗੁਰੂ ਜੀ ਦੇ ਦਿਲ ਨੂੰ ਪਿਘਲਾਉਣ ਵਾਲੇ ਸੁਰ ਵਿੱਚ ਕਿਹਾ, "ਤੁਸੀਂ ਲੁੱਟ ਕੇ ਕੀ ਲਿਆ? ਦੁੱਖ, ਡਰ ਅਤੇ ਤੜਫ। ਕੀ ਤੁਹਾਨੂੰ ਕਦੀ ਸੁੱਖ ਮਿਲਿਆ? ਰਾਤ ਨੂੰ ਨੀਂਦ ਆਈ? ਦਿਲ ਨੇ ਕਦੇ ਸ਼ਾਂਤੀ ਮਹਿਸੂਸ ਕੀਤੀ?" ਇਹ ਸ਼ਬਦ ਸੁਣ ਕੇ ਲਾਲੇ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਉਸਨੇ ਪਹਿਲੀ ਵਾਰੀ ਮਹਿਸੂਸ ਕੀਤਾ ਕਿ ਉਹ ਸਹੀ ਰਸਤੇ ਤੋਂ ਕਿੰਨਾ ਦੂਰ ਨਿਕਲ ਗਿਆ ਹੈ। ਕਾਲੇ ਦਾ ਸਰੀਰ ਵੀ ਕੰਬ ਪਿਆ। ਉਸਨੇ ਗੁਰੂ ਜੀ ਦੇ ਚਰਨ ਫੜ ਲਏ। "ਬਾਬਾ ਜੀ, ਅਸੀਂ ਤਾਂ ਪਾਪੀ ਹਾਂ, ਸਾਨੂੰ ਮਾਫ਼ ਕਰ ਦਿਓ, ਅਸੀਂ ਬੁਰੇ ਲੋਕ ਹਾਂ।" ਗੁਰੂ ਜੀ ਨੇ ਦੋਨਾਂ ਦੇ ਮੱਥੇ 'ਤੇ ਹੱਥ ਰੱਖਿਆ, "ਪੁੱਤਰੋ, ਬੁਰੇ ਲੋਕ ਨਹੀਂ ਹੁੰਦੇ, ਬੁਰੇ ਕਰਮ ਹੁੰਦੇ ਨੇ। ਜੇ ਤੁਸੀਂ ਰਸਤਾ ਬਦਲ ਲਓ ਤਾਂ ਰੱਬ ਵੀ ਬਦਲ ਜਾਂਦਾ ਹੈ।" ਗੁਰੂ ਜੀ ਨੇ ਉਹਨਾਂ ਨੂੰ ਕਿਹਾ, "ਜੰਗਲ ਦੇ ਅੰਦਰ ਇੱਕ ਬੁੱਢੀ ਮਾਈ ਹੈ, ਜਿਸ ਨੂੰ ਰਾਤ ਨੂੰ ਖਾਣ ਨੂੰ ਵੀ ਨਹੀਂ ਮਿਲਦਾ। ਜਾਓ, ਅੱਜ ਉਸ ਦੀ ਸੇਵਾ ਕਰੋ, ਉਹ ਤੁਹਾਡਾ ਸੱਚਾ ਧਰਮ ਹੋਵੇਗਾ।" ਉਸ ਪਲ ਤੋਂ ਉਹ ਦੋ ਠੱਗ ਜੋ ਲੋਕਾਂ ਨੂੰ ਡਰਾਉਂਦੇ ਸਨ, ਸੇਵਕ ਬਣ ਗਏ। Thagaan da pind ਹੁਣ ਦਇਆ ਦਾ ਪਿੰਡ ਬਣ ਗਿਆ। ਲੋਕ ਕਹਿਣ ਲੱਗੇ, ਜਿਨ੍ਹਾਂ ਨੂੰ ਦੇਖ ਕੇ ਮੌਤ ਦਾ ਡਰ ਲੱਗਦਾ ਸੀ, ਗੁਰੂ ਨਾਨਕ ਨੇ ਉਹਨਾਂ ਨੂੰ ਰੱਬ ਦਾ ਰਾਹ ਦਿਖਾ ਦਿੱਤਾ। ਅੰਤ ਵਿੱਚ ਅਸੀਂ ਇਹੀ ਕਹਾਂਗੇ, Guru Nanak Dev Ji ਦੀ ਸਿੱਖਿਆ ਹੈ ਕਿ ਕੋਈ ਵੀ ਇੰਨਾ ਬੁਰਾ ਨਹੀਂ ਕਿ ਉਹ ਬਦਲ ਨਾ ਸਕੇ। ਉਸ ਧਰਤੀ 'ਤੇ ਸਜ਼ਾ ਦੇਣ ਨਹੀਂ, ਸਜ਼ਾ ਮਾਫ਼ ਕਰਨ ਅਤੇ ਦਿਲ ਜਗਾਉਣ ਆਉਂਦੇ ਹਨ। ਜੋ ਜੀਵਨ ਵਿੱਚ ਰਾਹ ਭਟਕ ਜਾਵੇ ਤਾਂ ਗੁਰੂ ਨਾਨਕ ਜੀ ਦੀ ਰੌਸ਼ਨੀ ਦਿਲ ਨੂੰ ਮੁੜ ਸਹੀ ਰਸਤੇ ਪਾ ਲੈਂਦੀ ਹੈ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।